ਮਾਰੂ ਮਹੱਲਾ ਪੰਜਵਾ। ਕਤ ਕਉ ਡਹਕਾਵਹੁ ਲੋਗਾ।
ਗਰੀਬ ਨਵਾਜ ਇਹ ਚਾਰ ਪੌੜੀਆਂ ਵਾਲਾ ਸ਼ਬਦ ਉਚਾਰ ਕਰਕੇ ਹੁਣ ਅੱਗੇ ਹੋਰ ਛੋਟੀਆਂ ਤੁਕਾਂ ਦੋ ਦੋ ਪੌੜੀਆਂ ਵਾਲਾ ਸ਼ਬਦ ਉਚਾਰਦੇ ਹਨ।
ਕਤ ਕਉ ਡਹਕਾਵਹੁ ਲੋਗਾ।
ਹੇ ਲੋਕੋ, ਕਿਸ ਵਾਸਤੇ ਲੋਕਾਂ ਨੂੰ ਭਟਕਾਉਂਦੇ ਫਿਰਦੇ ਹੋ? ਕਦੇ ਕਿਸੇ ਨੂੰ ਭੇਖ ਕਰਕੇ ਭਟਕਾ ਦਿੰਦੇ ਹੋ, ਕਿਸੇ ਨੂੰ ਪਖੰਡ ਕਰਕੇ, ਕਿਸੇ ਨੂੰ ਆਂਖਨ ਭੀਤਰ ਤੇਲ ਕੋ ਡਾਰ ਸੋ ਲੋਗਨ ਨੀਰ ਬਹਾਏ ਦਿਖਾਵੈ। ਜੋ ਧਨਵਾਨ ਲਖੈ ਨਿਜ ਸੇਵਕ ਤਾਹੀ ਪੁਰੋਹਿਤ ਪ੍ਰਸਾਦ ਜਵਾਵੈ। ਜੋ ਧਨਹੀਨ ਲਖੈ ਤੇ ਦੇਤ ਨਾ ਮੰਗਨ ਜਤ ਮੁਖੋ ਨਾ ਦਿਖਾਵੈ। ਲੂਟਤ ਹੈ ਪਸ ਲੋਗਨ ਕੋ ਕਬਹੂ ਨਾ ਪਰਮੇਸ਼ਰ ਕੇ ਗੁਣ ਗਾਵੈ। ਕਿਉਂ ਭਟਕਾਉਂਦੇ ਫਿਰਦੇ ਹੋ ਲੋਕਾਂ ਦੇ ਤਾਈਂ? ਭਰਮ ਦੇ ਵਿੱਚ ਪਾ ਪਾ ਕੇ ਕਿਸੇ ਨੂੰ ਕਹਿੰਦੇ ਰੁੰਨਣ ਹੋਈ ਹੈ, ਕਿਸੇ ਨੂੰ ਕਹਿੰਦੇ ਤੁਹਾਡੇ ਤਾਈਂ ਕਪਾਹੂ ਦੇਵਤਾ ਦੀ ਕਰੋਪੀ ਹੈ, ਕਿਸੇ ਨੂੰ ਕਹਿੰਦੇ ਆ ਕਿਸੇ ਚੀਜ਼ ਦੀ ਕਰੋਪੀ ਹੈ, ਇਉਂ ਭਟਕਾਉਂਦੇ। ਕਿਸੇ ਨੂੰ ਕਹਿੰਦੇ ਸਾੜ ਸਤੀ ਆ ਗਈ ਹੈ, ਇਉਂ ਕਿਉਂ ਭਟਕਾਉਂਦੇ ਹੋ ਲੋਕਾਂ ਦੇ ਤਾਈਂ?
ਮੋਹਨ ਦੀਨ ਕਿਰਪਾਈ।
ਉਹ ਮੋਹਨ ਪਰਮੇਸ਼ਰ ਸਭ ਭਗਤਾਂ ਦੇ ਚਿੱਤਾਂ ਨੂੰ ਮੋਹਿਤ ਕਰਨ ਵਾਲਾ ਹੈ। ਜਿਹੜੇ ਦੀਨ ਹੋ ਕੇ ਉਸ ਪਰਮੇਸ਼ਰ ਨੂੰ ਚੇਤੇ ਕਰਦੇ ਹੈ, ਉਹਨਾਂ ਤੇ ਕਿਰਪਾ ਆਈ ਹੈ ਉਸ ਵਾਹਿਗੁਰੂ ਦੀ। ਜਿਹੜੇ ਜੀਆਂ ਨੂੰ ਭਟਕਾਉਂਦੇ ਫਿਰਦੇ ਆ ਉਹ ਪਖੰਡੀ ਹਨ, ਉਹਨਾਂ ਨੂੰ ਦੰਡ ਦਿੱਤਾ ਜਾਂਦਾ ਹੈ। ਮੋਹਨ ਤਾਂ ਕਿਰਪਾ ਦੇ ਵਿੱਚ ਆਇਆ ਹੋਇਆ ਪਰਮੇਸ਼ਰ ਹੈ, ਕਿਉਂ ਐਵੇਂ ਦੁਨੀਆ ਨੂੰ ਭਟਕਾਉਂਦੇ ਫਿਰਦੇ ਹੋ? ਛੱਡੋ, ਮਹਾਰਾਜ ਸਾਹਿਬ ਦੀ ਸ਼ਰਨ ਪਾਓ।
ਐਸੀ ਜਾਨ ਪਾਈ।
ਐਸੀ ਜਾਣਨਾ ਪਾਈ ਹੈ ਸਿੱਖਿਆ ਗੁਰਾਂ ਦੀ ਕਿਰਪਾ ਕਰਕੇ।
ਸਰਨ ਸੂਰੋ ਗੁਰ ਦਾਤਾ।
ਜੋ ਮਹਾਰਾਜ ਦੀ ਸ਼ਰਨ ਆਉਂਦਾ ਉਹਨੂੰ ਸੂਰਮੇ ਰੱਖਿਆ ਕਰਨ ਵਾਸਤੇ ਸਤਿਗੁਰੂ ਜੀ, ਜਿਵੇਂ ਸੂਰਜ ਹਨੇਰੇ ਨੂੰ ਚੱਕ ਦਿੰਦਾ ਹੈ, ਐ ਭਰਮ ਦੇ ਹਨੇਰੇ ਨੂੰ ਚੱਕਣ ਵਾਲੇ ਸੂਰਜ ਹਨਗੇ। ਜਿਵੇਂ ਸ਼ੇਰ ਦੀ ਸ਼ਰਨ ਪਿਆ ਗਿੱਦੜ ਨਹੀਂ ਪੈ ਸਕਦੇ, ਐਵੇਂ ਗੁਰੂ ਤਬ ਗੁਣ ਕਹਾਂ ਜਗਤ ਗੁਰਾ ਜੋ ਕਰਮ ਨਾ ਨਾਸੈ, ਸਿੰਘ ਸ਼ਰਨ ਕਰ ਜੈ ਜੰਬੋ ਗਰਾਸੈ। ਸਤਿਗੁਰੂ ਸ਼ੇਰ ਦੀ ਨਿਆਈ ਹਨ, ਮਹਾਰਾਜ ਦੀ ਸ਼ਰਨ ਪੈਣੇ ਕਰਕੇ ਕਰਮਾਂ ਰੂਪੀ ਗਿੱਦੜ ਨਹੀਂ ਪਕੜ ਸਕਦੇ। ਉਹ ਕਰਮ ਧਰਮ ਆਦਿਕ ਜਿੰਨੇ ਆ ਸਾਰਿਆਂ ਨੂੰ ਮੇਟ ਕੇ ਆਪਦੀ ਸ਼ਰਨ ਰੱਖਦੇ ਹੈ। ਇਉਂ ਸ਼ਰਨ ਰੱਖਣ ਵਾਲੇ ਸੂਰਮੇ ਬਹਾਦਰ ਹਨ ਸਤਿਗੁਰੂ ਜੀ। ਫਿਰ ਗੁਰੂ ਸਾਹਿਬ ਜੀ ਬ੍ਰਹਮ ਗਿਆਨ ਦੇ ਦਾਤੇ ਹੈ, ਨਾਮ ਦੇ ਦਾਤੇ ਹੈ, ਮੁਕਤੀ ਦੇ ਦਾਤੇ ਹੈ, ਪ੍ਰੇਮ ਦੇ ਦਾਤੇ ਹੈ।
ਗੁਰ ਦਾਤਾ ਰਾਖੈ ਆਪ ਵਡਾਈ।
ਹੇ ਮਹਾਰਾਜ, ਜਿਨ੍ਹਾਂ ਦੀ ਰੱਖਿਆ ਕਰਦੇ ਹੋ ਆਪ ਦੀ ਵਡਿਆਈ ਹੈ ਨਾ ਮਹਾਰਾਜ, ਸਾਡੀ ਤਾਂ ਨਹੀਂ ਕੋਈ ਵਡਿਆਈ, ਆਪ ਦੀ ਵਡਿਆਈ ਹੈ ਜਿਨ੍ਹਾਂ ਦੀ ਰੱਖਿਆ ਕਰਦੇ ਹੋ ਆਪ। ਅਸੀਂ ਅਨਾਥ ਹਾਂ, ਗਰੀਬ ਹਾਂ, ਯਤੀਮ ਹਾਂ, ਇਹ ਰੱਖ ਲਓ ਜੇ ਆਪ ਦੀ ਵਡਿਆਈ ਮਹਿਮਾ ਹੈ ਸੱਚੇ ਪਾਤਸ਼ਾਹ।
ਰਹਾਉ। ਭਗਤਾਂ ਕਾ ਆਗਿਆਕਾਰੀ।
ਹੇ ਮਹਾਰਾਜ, ਜਿਹੜੇ ਭਗਤ ਆਗਿਆਕਾਰੀ ਹੈ ਨਾ, ਆਗਿਆ 'ਚ ਚੱਲਣ ਵਾਲੇ ਭਗਤ ਹੈ ਜਿਹੜੇ ਆਗਿਆਕਾਰੀ ਭਗਤਾਂ ਕਾ, ਜਿਹੜੇ ਆਗਿਆ 'ਚ ਕਰਨ ਵਾਲੇ, ਹੁਕਮ ਮੰਨਣ ਵਾਲੇ ਆ, ਗੁਰਮੁਖ ਨਾਮਦਾਨ ਇਸ਼ਨਾਨ, ਉਹਨਾਂ ਭਗਤਾਂ ਦਾ।
ਸਦਾ ਸਦਾ ਸੁਖਦਾਈ।
ਆਪ ਵਾਹਿਗੁਰੂ ਸਦਾ ਸਦਾ ਸੁੱਖਾਂ ਦਾ ਦਾਤਾ ਹੈ ਤੇ ਨਾਲ ਭਗਤਾਂ ਦਾ ਵੀ ਆਗਿਆਕਾਰੀ ਹੈ। ਜਿਵੇਂ ਯੁਧਿਸ਼ਠਿਰ ਨੂੰ ਕ੍ਰਿਸ਼ਨ ਜੀ ਆ ਕੇ ਨਮਸਕਾਰ ਕਰਿਆ ਕਰਦੇ, ਇਉਂ ਆਪਦੇ ਭਗਤਾਂ ਦੇ ਵਸ ਵੀ ਰਹਿਣਾ ਹੈ। ਜੋ ਕੀਤਾ ਲੋੜਨ ਸੋਈ ਕਰਾਇਨ, ਦਰ ਫੇਰ ਨਾ ਕੋਈ ਪਾਇਂਦਾ। ਭਗਤਾਂ ਦੀ ਜੋ ਆਗਿਆ ਹੁੰਦੀ ਉਹਨੂੰ ਆਪ ਕਰਨ ਵਾਲਾ ਹੋ ਜਾਂਦਾ। ਜਿਵੇਂ ਨਾਮਦੇਵ ਦੀ ਬੇਟੀ ਬਣ ਕੇ ਛਪਰੀ ਬੰਨੀ, ਕਬੀਰ ਦਾ ਜੱਗ ਸੰਪੂਰਨ ਕੀਤਾ, ਇਉਂ ਭਗਤਾਂ ਦੀ ਆਗਿਆ ਦੇ ਕਰਨ ਵਾਲਾ ਵੀ ਆਪ ਹੈ।
ਆਪਣੇ ਕਉ ਕਿਰਪਾ,
ਸਦਾ ਸਦਾ ਸੁੱਖਾਂ ਦਾ ਦਾਤਾ ਹੈ। ਜਿਹੜੇ ਭਗਤਾਂ ਦੇ ਅੱਗੇ ਆਗਿਆਕਾਰੀ ਹੈ, ਉਹਨਾਂ ਜਗਿਆਸੂਆਂ ਨੂੰ ਵੀ ਸਦਾ ਸਦਾ ਸੁੱਖਾਂ ਦਾ ਦਾਤਾ ਹੈ। ਉਹ ਵੀ ਖਾਲੀ ਨਹੀਂ ਰਹਿੰਦੇ ਸੱਚੇ ਪਾਤਸ਼ਾਹ ਦੇ ਦਰ ਚੋਂ।
ਆਪਣੇ ਕਉ ਕਿਰਪਾ ਕਰਿਓ।
ਸਾਨੂੰ ਮਹਾਰਾਜ ਆਪਣੇ ਬਣਾ ਕੇ ਕਿਰਪਾ ਦ੍ਰਿਸ਼ਟੀ ਕਰੋ ਜੀ।
ਇਕ ਨਾਮ ਧਿਆਈ।
ਇੱਕ ਆਪ ਦਾ ਅੰਮ੍ਰਿਤ ਨਾਮ ਧਿਆਉਂਦੇ ਰਹੀਏ, ਐਸੀ ਕਿਰਪਾ ਕਰੋ ਸਾਡੇ ਉੱਤੇ।
ਨਾਨਕ ਦੀਨ ਨਾਮ ਮੰਗੈ,
ਹੇ ਮਹਾਰਾਜ ਗਰੀਬ ਨਵਾਜ਼ ਸਤਿਗੁਰੂ ਨਾਨਕ ਦੇਵ ਗੁਰੂ ਅਰਜਨ ਸਾਹਿਬ ਜੀ ਫਰਮਾਉਂਦੇ ਹੈ, ਅਸੀਂ ਮਹਾਰਾਜ ਅਧੀਨਗੀ ਦੇ ਨਾਲ ਗਰੀਬੀ ਧਾਰ ਕੇ ਆਪਦੇ ਨਾਮ ਦਾ ਦਾਨ ਮੰਗਦੇ ਹਾਂ।
ਦੁਤੀਆ ਭਰਮ ਚੁਕਾਈ।
ਜਿਹੜਾ ਮਹਾਰਾਜ ਦ્વੈਤ ਹੈ ਇਹ ਵੀ ਚੱਕੀ ਜਾਵੇ, ਭਰਮ ਵੀ ਚੁਕਾ ਦਿਓ, ਕਿਰਪਾ ਕਰਕੇ ਮੇਟ ਦਿਓ।
ਮਾਰੂ ਮਹੱਲਾ ਪੰਜਵਾ। ਮੇਰਾ ਠਾਕੁਰ ਅਤ ਭਾਰਾ,
ਹੇ ਸੰਤ ਜਨੋ, ਮੇਰਾ ਠਾਕੁਰ ਸੁਆਮੀ ਜੋ ਅਕਾਲ ਪੁਰਖ ਹੈ ਸਰਬ ਕਾ, ਉਹ ਅਤਿਅੰਤ ਭਾਰਾ, ਸਾਰਿਆਂ ਦਾ ਅਧਿਸ਼ਟਾਨ ਆਸਰਾ ਰੂਪ ਹੈ, ਪ੍ਰਕਾਸ਼ ਦਾ ਰੂਪ ਹੈ, ਵੱਡਾ ਹੈ ਉਹ, ਉਸਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ।
ਮੋਹਿ ਸੇਵਕ ਬੇਚਾਰਾ।
ਮੈਂ ਤਾਂ ਵਿਚਾਰਾ ਗਰੀਬ ਤੁੱਛ ਜਿਹਾ ਮਹਾਰਾਜ ਸਾਹਿਬ ਦਾ ਸੇਵਕ ਹੀ ਹਾਂ।
ਮੋਹਨ ਲਾਲ ਮੇਰਾ ਪ੍ਰੀਤਮ ਮਨ ਪ੍ਰਾਨਾ,
ਉਹ ਮੋਹਨ ਸਾਰਿਆਂ ਦੇ ਭਗਤਾਂ ਦੇ ਮੋਹ ਨੂੰ ਮੇਟਣ ਵਾਲਾ ਹੈ, ਆਪਦੇ ਪਿਆਰਿਆਂ ਨੂੰ ਆਪਦੇ 'ਚ ਮੋਹਿਤ ਕਰਨ ਵਾਲਾ ਹੈ ਅਤੇ ਲਾਲ ਪਿਆਰਾ ਹੈ। ਮੇਰਾ ਪ੍ਰੀਤਮ ਮਨ ਬਾਣੀ ਸ੍ਰੀ ਦਾ ਪਰਮ ਪ੍ਰੇਮ ਦਾ ਆਸਪਦ ਹੈ, ਮੇਰੇ ਮਨ 'ਚ ਵੀ ਤੇ ਮੇਰੇ ਪ੍ਰਾਣਾਂ 'ਚ ਵੀ ਉਹੀ ਵਸ ਰਿਹਾ ਹੈ।
ਮੋਕੋ ਦੇਹੁ ਦਾਨਾ।
ਹੇ ਸੰਤ ਜਨੋ, ਮੇਰੇ ਤਾਈਂ ਉਸ ਵਾਹਿਗੁਰੂ ਦੀ ਪ੍ਰਾਪਤੀ ਦਾ ਦਾਨ ਦੇਣਾ ਕਰੋ, ਦਾਨਾ ਗਿਆਨ ਬਖਸ਼ਣਾ ਕਰੋ।
ਰਹਾਉ ਸਗਲੇ ਮੈਂ ਦੇਖੇ ਜੋਈ,
ਅਸੀਂ ਸਾਰੇ ਵੇਖੇ ਨਾ ਜੋ ਦੁਨੀਆ 'ਚ ਵੱਡੇ ਕਹਾਉਣ ਵਾਲੇ ਹਨ, ਸਾਰੇ ਦੁਨੀਆ ਨੂੰ ਜੋ ਜੋ ਕੇ ਤੱਕ ਤੱਕ ਕੇ ਵੇਖਿਆ ਹੈ, ਖੋਜ ਖੋਜ ਕੇ।
ਬੀਜੋ ਅਵਰ ਨਾ ਕੋਈ।
ਸਾਡੀ ਦ੍ਰਿਸ਼ਟੀ 'ਚ ਤਾਂ ਐਸਾ ਪਰਮਾਰਥ ਦੀ ਸਮਝ ਪਈ ਹੈ ਵੀ ਜੋ ਦੂਸਰਾ ਵਾਹਿਗੁਰੂ ਤੋਂ ਬਿਨਾਂ ਅਵਰ ਸਥਾਨ 'ਚ ਕੋਈ ਨਿਕਲਿਆ ਹੀ ਨਹੀਂ, ਉਹੋ ਹੀ ਆਪ ਅਨਕ ਭਾਂਤ ਤੋਂ ਪਸਰਿਆ। ਨਾਨਕ ਏਕ ਓੰਕਾਰ।
ਜੀਅਨ ਪ੍ਰਤਪਾਲ ਸਮਾਹੈ,
ਉਹ ਸਾਰੇ ਜੀਆਂ ਦੇ ਅੰਦਰ ਜੀਵਨ ਚੇਤਨ ਸਰੂਪ ਹੈ ਅਤੇ ਸਾਰਿਆਂ ਦੇ ਤਾਈਂ ਪ੍ਰਤਿਪਾਲਾ ਕਰਨ ਵਾਲਾ ਹੈ, ਸਾਰਿਆਂ ਤਾਈਂ ਸਮਾਹੈ ਆਨੰਦ ਦੇਣ ਵਾਲਾ ਹੈ।
ਸਾਰਿਆਂ 'ਚ ਸਮਾਇਆ ਹੋਇਆ ਹੈ, ਸਾਰਿਆਂ ਨੂੰ ਰਿਜ਼ਕ ਸਮਾਹ ਉਪੜਾਉਂਦਾ ਹੈ।
ਹੈ ਹੋਸੀ ਆਹੇ।
ਹੈ ਵਰਤਮਾਨ ਸਮੇਂ 'ਚ ਵੀ ਹੋਸੀ, ਅੱਗੇ ਨੂੰ ਭਵਿੱਖਤ ਕਾਲ ਨੂੰ ਵੀ ਆਹੇ, ਪਿੱਛੇ ਭੂਤਕਾਲ 'ਚ ਵੀ ਉਹ ਹੀ ਸੀ, ਤਿੰਨਾਂ ਕਾਲਾਂ 'ਚ ਉਹ ਹੀ ਹੈ। ਹੈ ਹੁਣ ਵਰਤਮਾਨ ਸਮੇਂ ਵਿੱਚ ਹੋਸੀ, ਅੱਗੇ ਨੂੰ ਭਵਿੱਖਤ ਕਾਲ ਨੂੰ ਆਹੇ, ਪਿੱਛੇ ਸਮੇਂ 'ਚ ਵੀ ਉਹ ਹੀ ਸੀ। ਆਹੇ ਚਾਹੁੰਦੇ ਹਾਂ ਉਸ ਨੂੰ।
ਦਇਆ ਮੋਹਿ ਕੀਜੈ ਦੇਵਾ,
ਹੇ ਦੇਵ ਪਰਮੇਸ਼ਰ, ਸਾਡੇ ਤੇ ਦਿਆਲਤਾ ਕਰੋ ਆਪ।
ਨਾਨਕ ਲਾਗੋ ਸੇਵਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਆਪ ਦੀ ਸੇਵਾ ਵਿੱਚ ਮਹਾਰਾਜ ਲੱਗੀਏ, ਐਸੀ ਕਿਰਪਾ ਕਰੋ ਆਪ ਦੀ ਸੇਵਾ ਆਪ ਜਪਣਾ। ਮਹਾਰਾਜ ਜੀ ਨੇ ਕਿਹਾ ਗੁਣ ਗਾਵਾਂ ਤੇ ਰਾਤ ਏਤੈ ਕੰਮ ਲਾਏ। ਰਾਤ ਨੇ ਮਹਾਰਾਜ ਆਪਦੇ ਗੁਣ ਗਾਉਂਦੇ ਰਹੀ, ਇੰਨਾ ਕੁ ਕੰਮ ਸਾਨੂੰ ਲਾ ਛੱਡੋ, ਅਸੀਂ ਵਿਹਲੜ ਨਹੀਂ ਰਹਿਣਾ ਚਾਹੁੰਦੇ, ਇੰਨੀ ਕੁ ਸੇਵਾ ਜ਼ਰੂਰ ਬਖਸ਼ੋ ਸਾਨੂੰ।
ਮਾਰੂ ਮਹੱਲਾ ਪੰਜਵਾ। ਪਤਿਤ ਉਧਾਰਨ ਤਾਰਨ।
ਹੇ ਭਾਈ, ਪਾਪੀਆਂ ਦਾ ਉਧਾਰ ਕਰਨ ਵਾਲਾ ਵੀ ਹੈ ਪਰਮੇਸ਼ਰ ਤੇ ਸੰਸਾਰ ਸਮੁੰਦਰ ਤੋਂ ਤਾਰਨ ਵਾਲਾ ਵੀ ਹੈ।
ਬਲ ਬਲ ਬਲੇ ਬਲ ਜਾਈਐ,
ਬਲ ਬਲ ਸਤਯੁਗ ਦੇ ਜੀਵ ਜਾਂਦੇ ਸੀ, ਤ੍ਰੇਤੇ ਦੇ, ਦੁਆਪਰ ਦੇ, ਕਲਯੁਗ ਦੇ, ਸਾਰੇ ਬਲ ਬਲ ਜੋ ਪ੍ਰਕਾਸ਼ ਸਰੂਪ ਹੈ। ਅਤੇ ਬਲੇ ਬਲ ਜਾਈਏ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ, ਉਸ ਤੋਂ ਬਲਿਹਾਰ ਬਲਿਹਾਰ ਕੁਰਬਾਨ ਜਾਈਏ।
ਐਸਾ ਕੋਈ ਭੇਟੈ ਸੰਤ।
ਇਹੋ ਜਿਹਾ ਕੋਈ ਸੰਤ ਚਿੱਤ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਇਹੋ ਜਿਹਾ ਮਿਲੇ ਕੋਈ।
ਜਿਤ ਹਰ ਹਰੇ ਹਰ ਧਿਆਈਐ,
ਜਿਨ੍ਹਾਂ ਨਾਲ ਮਿਲ ਕੇ ਹਰੀ ਜੋ ਸਾਰਿਆਂ ਪਾਪਾਂ ਦੇ ਸਰਵਣ ਦੇ ਦੋਸ਼ਾਂ ਦੇ ਪ੍ਰਮਾਣਗਤ ਸੰਸੇ ਦਾ ਹਾਰਕ ਹੈ, ਹਰੀ ਜੋ ਪਰਮੇਗਤ ਸੰਸੇ ਦਾ ਹਾਰਕ ਹੈ, ਹਰੀ ਜੋ ਨਿਧਿਆਸਨ ਦੇ ਵਿਰੋਧੀ ਵਿਪਰਜੇ ਦਾ ਹਾਰ ਨਾਸਕ ਹੈ, ਉਸ ਨੂੰ ਧਿਆਉਣਾ ਕਰੀਏ ਮਨ ਬਾਣੀ ਸਰੀਰ ਕਰਕੇ।
ਮੋਕੋ ਕੋਈ ਨਾ ਜਾਣਤ।
ਹੇ ਮੇਰੇ ਵਾਹਿਗੁਰੂ, ਸਾਨੂੰ ਕੌਣ ਜਾਣਦਾ ਦੁਨੀਆ 'ਚ? ਸਾਨੂੰ ਤਾਂ ਕੋਈ ਵੀ ਨਹੀਂ ਜਾਣਦਾ ਹੈ।
ਕਹੀਅਤ ਦਾਸ ਤੁਮਾਰਾ,
ਅਸੀਂ ਤਾਂ ਮਹਾਰਾਜ ਤੁਹਾਡੇ ਸੇਵਕ ਹੀ ਕਹੀਦੇ ਹੈ, ਇਸ ਕਰਕੇ ਮਹਾਰਾਜ ਸਾਰੀ ਦੁਨੀਆ ਸਾਨੂੰ ਜਾਣਦੀ ਹੈ ਜਦੋਂ ਆਪ ਦੇ ਸੇਵਕ ਬਣ ਗਏ ਹਾਂ।
ਏਹਾ ਓਟ ਆਧਾਰਾ।
ਇਹੋ ਹੀ ਮਹਾਰਾਜ ਸਾਡੇ ਮਨ 'ਚ ਓਟ ਟੇਕ ਹੈ, ਇਹੋ ਹੀ ਸਾਡੇ ਸਰੀਰ 'ਚ ਆਸਰਾ ਹੈ, ਇਹੋ ਸਰੀਰ ਕਰਕੇ ਟੇਕ ਹੈ, ਇਹੋ ਹੀ ਆਸਰਾ ਹੈ ਮਨ ਕਰਕੇ, ਇਹੋ ਹੀ ਇਸ ਲੋਕ 'ਚ ਓਟ ਟੇਕ ਹੈ, ਇਹੋ ਹੀ ਆਸਰਾ ਪਰਲੋਕ ਦਾ ਹੈ।
ਰਹਾਉ। ਸਰਬ ਧਾਰਨ ਪ੍ਰਤਪਾਰਨ।
ਹੇ ਪਰਮੇਸ਼ਰ, ਆਪ ਸਾਰਿਆਂ ਨੂੰ ਧਾਰਨ ਕਰਨ ਵਾਲਾ ਹੈ, ਧਰਤੀ ਨੂੰ, ਆਕਾਸ਼ ਆਦਿਕ ਸਾਰੇ ਤੱਤ ਤੇਰੇ ਆਸਰੇ ਧਾਰਨ ਕੀਤੇ ਹੋਏ ਹੈ ਅਤੇ ਸਾਰੇ 84 ਲੱਖ ਜੀਆਂ ਨੂੰ ਵੀ ਆਪਦੇ ਆਸਰੇ ਧਾਰਨ ਵਾਲਾ ਹੈ, ਪੈਦਾ ਕਰਕੇ ਆਪਦੇ ਆਸਰੇ ਇਸਤ ਰੱਖਣ ਵਾਲਾ ਹੈ, ਫੇਰ ਸਾਰਿਆਂ ਦੀ ਪ੍ਰਤਿਪਾਲਾ ਕਰਨ ਵਾਲਾ ਹੈ।
ਇਕ ਬਿਨੋ ਦੀਨਾ,
ਸਾਡੀ ਦੀਨ ਗਰੀਬ ਦੀ ਮਹਾਰਾਜ ਇੱਕ ਬੇਨਤੀ ਹੈ ਆਪ ਅੱਗੇ।
ਤੁਮਰੀ ਬਿਧ ਤੁਮ ਹੀ ਜਾਣੋ।
ਹੇ ਮਹਾਰਾਜ, ਆਪ ਦੀ ਪ੍ਰਾਪਤੀ ਦੀ ਜਿਹੜੀ ਜੁਗਤੀ ਹੈ, ਤਰੀਕਾ ਹੈ, ਤਦਵੀਰ ਹੈ, ਇਸ ਨੂੰ ਆਪ ਹੀ ਜਾਣਦੇ ਹੋ।
ਤੁਮ ਜਲ ਹਮ ਮੀਨਾ।
ਆਪ ਤਾਂ ਮਹਾਰਾਜ ਜਲ ਦੀ ਨਿਆਈ, ਅਸੀਂ ਮੱਛ ਦੀ ਨਿਆਈ ਹੈ। ਜੇ ਮੱਛ ਪਾਣੀ ਬਿਨਾਂ ਨਹੀਂ ਬਚ ਸਕਦਾ, ਇਉਂ ਤੇਰੇ ਬਿਨਾਂ ਅਸੀਂ ਬਚ ਨਹੀਂ ਸਕਦੇ। ਸਾਡਾ ਜੀਵਨ ਰੂਪ ਮਹਾਰਾਜ ਆਪ ਹੋ।
ਪੂਰਨ ਬਿਸਥੀਰਨ ਸੁਆਮੀ।
ਹੇ ਮਹਾਰਾਜ, ਪੂਰਨ ਸਾਰੇ ਪੂਰੇ ਹੋਏ ਭਰੇ ਹੋਏ ਵੀ ਆਪ ਹੋ, ਤੇ ਬਸਤੀਰਨ ਸਾਰਿਆਂ 'ਚ ਫੈਲੇ ਹੋਏ ਵੀ ਆਪ ਹੋ, ਸਾਰਿਆਂ ਦੇ ਸੁਆਮੀ ਹੋ, ਆਕਾਸ਼ ਦੇ ਵਿੱਚ ਵੀ ਪੂਰਨ ਹੋ, ਫਲਾਵਟ ਦਿਸ਼ਾ ਵਿਸ਼ਾ 'ਚ ਵੀ ਸਾਰਿਆਂ 'ਚ ਬਸਤੀਰੇ ਫੈਲੇ ਹੋਏ ਹੋ, ਆਪ ਸਰਬ ਕੇ ਮਾਲਕ।
ਆਹੇ ਆਇਓ ਪਾਛੈ।
ਆਹ ਨਾਮ ਚਾਹ ਕੇ ਸੱਚੇ ਪਾਤਸ਼ਾਹ ਜੀ ਆਪ ਦੀ ਪਾਛੇ ਸ਼ਰਨ ਦੇ ਪਿੱਛੇ ਆਏ ਹਾਂ, ਪ੍ਰਾਪਤ ਹੋਏ ਹਾਂ ਕਿ ਸਾਨੂੰ ਪ੍ਰਾਪਤ ਹੋਵੋ।
ਸਗਲੋ ਭੂ ਮੰਡਲ ਖੰਡਲ।
ਹੇ ਸੱਚੇ ਪਾਤਸ਼ਾਹ, ਜਿੰਨਾ ਭੂ ਪ੍ਰਿਥਵੀ ਦਾ ਮੰਡਲ ਗੋਲਾਕਾਰ ਹੈ, ਜਿੰਨੇ 9 ਖੰਡ ਹਨ, ਖੰਡਲ ਸਮੂਹ ਜਿੰਨੇ ਹਨ,
ਪ੍ਰਭ ਤੁਮ ਹੀ ਆਛੈ।
9 ਖੰਡ ਬ੍ਰਹਮੰਡ ਆਦਿਕ ਪ੍ਰਿਥਵੀ ਦਾ ਜਿੰਨਾ ਗੋਲਾਕਾਰ ਚੱਕਰ ਹੈ, ਜਿੰਨੇ ਖੰਡ ਆਦਿਕ ਹਨ ਸਾਰੇ ਮਹਾਰਾਜ, ਜਿੰਨੇ ਦੀਪ ਆਦਿਕ ਹਨ ਸਾਰੇ ਪ੍ਰਭੂ ਜੀ ਤੈਨੂੰ ਹੀ ਆਛੈ ਚਾਹੁੰਦੇ ਹਨਗੇ। ਤੂੰ ਹੀ ਸਾਰੇ ਵਿੱਚ ਆਛੈ ਸੁੰਦਰ ਹੈ ਮਹਾਰਾਜ, ਤੇਰੀ ਸੁੰਦਰਤਾ ਸੁਹੱਪਣ ਸਾਰੇ ਬਲਿਹਾਰੀ ਕੁਦਰਤ ਵਸਿਆ, ਕੁਦਰਤੀ ਆਪ ਕੁਦਰਤ ਦੇ ਵਿੱਚ ਵਸੇ ਹੋਏ ਹੋ, ਸਾਰੇ ਆਪ ਨੂੰ ਹੀ ਆਛੈ ਚਾਹੁੰਦੇ ਹਨ।
ਅਟਲ ਅਖਇਓ ਦੇਵਾ।
ਫੇਰ ਮਹਾਰਾਜ ਆਪਦੇ ਸਰੂਪ ਤੋਂ ਟਲਣ ਵਾਲੇ ਨਹੀਂ, ਕਾਲਨ ਕੋ ਕਾਲ ਮਹਾਕਾਲਨ ਕੋ ਕਾਲ ਹੈ। ਅਤੇ ਫਿਰ ਅਖਇਓ ਖੈ ਨਹੀਂ ਹੁੰਦੇ, ਜਿਵੇਂ ਜੀਵ ਬਾਲਕ ਅਵਸਥਾ 'ਚ ਕੋਈ ਜਵਾਨੀ 'ਚ ਕੋਈ ਬਿਰਧ ਅਵਸਥਾ 'ਚ ਖੈ ਹੋ ਜਾਂਦੇ ਹੈ, ਆਪ ਖੈ ਨਾਸ ਹੋਣ ਤੋਂ ਰਹਿਤ ਹੋ। ਫਿਰ ਦੇਵਾ ਸਾਰਿਆਂ ਦੇ ਰਾਜਾ ਰੂਪ ਹੋ, ਦੇਵਾ ਪ੍ਰਕਾਸ਼ ਰੂਪ ਹੋ, ਦੇਵਾ ਸੂਰਜ ਦੀ ਨਿਆਈ ਹੋ ਆਪ, ਦੇਵਾ ਪੂਜਨੀਕ ਹੋ, ਦੇਵਾ ਗੁਰੂ ਹੋ ਸਾਰਿਆਂ ਦੇ।
ਮੋਹਨ ਅਲਖ ਅਪਾਰਾ।
ਅਤੇ ਮੋਹਨ ਸਾਰਿਆਂ ਦੇ ਚਿੱਤਾਂ ਭਗਤਾਂ ਦੇ ਮੋਹ ਨੂੰ ਮੇਟਣ ਵਾਲੇ ਹੋ, ਆਪਦੇ ਪ੍ਰੇਮ 'ਚ ਮੋਹਿਤ ਕਰ ਲੈਣ ਵਾਲੇ ਹੋ। ਅਸੁੱਧ ਮਨ ਕਰਕੇ ਲਖੇ ਨਹੀਂ ਜਾਂਦੇ, ਪ੍ਰਕਿਰਤੀ ਕਰਕੇ ਪਾਰਾਵਾਰ ਤੋਂ ਰਹਿਤ ਹੋ ਆਪ।
ਦਾਨ ਪਾਵ ਸੰਤਾਂ ਸੰਗ।
ਹੇ ਮਹਾਰਾਜ, ਜਿਹੜੇ ਸੰਤ ਤੇਰੇ ਵਿੱਚ ਹਰ ਵਕਤ ਜੁੜੇ ਰਹਿੰਦੇ ਹੈ, ਉਹਨਾਂ ਦੀ ਸਰੀਰ ਕਰਕੇ ਮਨ ਬਾਣੀ ਸਰੀਰ ਕਰਕੇ ਸੰਗਤ ਹੋਵੇ, ਇਹ ਆਪਦੇ ਪਾਸੋਂ ਦਾਨ ਪਾਉਣਾ ਚਾਹੁੰਦੇ ਹਾਂ।
ਨਾਨਕ ਰੇਨ ਦਾਸਾਰਾ।
ਅਸੀਂ ਉਹਨਾਂ ਦੀ ਸੰਗਤ ਕਰਕੇ ਮਾਣ ਨਹੀਂ ਕਰਾਂਗੇ। ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਦਾਸਾਂ ਦੇ ਸੱਚੇ ਪਾਤਸ਼ਾਹ ਜਿਹੜੇ ਦਾਸਰੇ ਹਨ, ਉਹਨਾਂ ਦੀ ਰੇਣ ਧੂੜ ਹਾਂ।
ਮਾਰੂ ਮਹੱਲਾ ਪੰਜਵਾ। ਤ੍ਰਿਪਤ ਆਘਾਏ ਸੰਤਾ।
ਉਹ ਮਹਾਰਾਜ ਤੇਰੇ ਸੰਤ ਭਗਤ ਕਿਹੇ ਜੇ ਆ ਜਿਨ੍ਹਾਂ ਦੀ ਧੂੜ ਬਣਨਾ ਚਾਹੀਏ। ਕਹਿੰਦੇ ਤ੍ਰਿਪਤ ਅਗਾਏ, ਆਤਮ ਤ੍ਰਿਪਤੀ ਕਰਕੇ ਉਹ ਮਹਾਤਮਾ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਰੱਜ ਗਏ ਹੈ, ਅਤੇ ਉਹ ਸਵਰਗ ਆਦਿਕਾਂ ਦੇ ਇੰਦਰ ਰਾਜ ਵੱਲੋਂ ਵੀ ਤ੍ਰਿਪਤ ਹੋ ਗਏ ਹੈ, ਬ੍ਰਹਮ ਲੋਕ ਦੇ ਬ੍ਰਹਮਾ ਦੀ ਪਦਵੀ ਤੋਂ ਵੀ ਤ੍ਰਿਪਤ ਹੋ ਗਏ ਹੈ, ਬਕੁੰਠ ਦੀਆਂ ਮੁਕਤੀਆਂ ਵੱਲੋਂ ਵੀ ਉਹ ਤ੍ਰਿਪਤ ਹੋ ਗਏ ਹੈ। ਇਉਂ ਆਤਮ ਤ੍ਰਿਪਤੀ ਕਰਕੇ ਰੱਜ ਗਏ ਉਹ ਸੰਤ ਮਹਾਤਮਾ। ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲਾਰੇ, ਐਸੇ ਤ੍ਰਿਪਤ ਹੋਏ ਆ ਸੰਤ।
ਗੁਰ ਜਾਣੇ ਜਿਨ ਮੰਤ,
ਹੇ ਮਹਾਰਾਜ, ਜਿਨ੍ਹਾਂ ਗੁਰਾਂ ਦੇ ਮੰਤਰ ਦੁਆਰਾ ਤੁਹਾਡੇ ਸਰੂਪ ਨੂੰ ਜਾਣਿਆ, ਵਾਹਿਗੁਰੂ ਮੰਤਰ ਦਾ Simran ਕਰਕੇ ਜਿਨ੍ਹਾਂ ਨੂੰ ਜਾਣਿਆ ਹੈ, ਗੁਰ ਜਾਣੇ ਜਿਨ ਮੰਤ, ਜਿਨ੍ਹਾਂ ਨੂੰ ਗੁਰਾਂ ਦੇ ਮੰਤਰ ਦੁਆਰਾ ਆਪਦੇ ਸਰੂਪ ਨੂੰ ਆਤਮਾ ਸਰੂਪ ਕਰਕੇ ਜਾਣ ਲਿਆ ਹੈ,
ਤਾ ਕੀ ਕਿਛ ਕਹਿਨ ਨਾ ਜਾਈ।
ਉਹਨਾਂ ਦੀ ਮਹਿਮਾ ਵਡਿਆਈ ਕਿਛ ਤੁੱਛ ਮਾਤਰ ਵੀ ਕਿਸੇ ਪੁਰਖ ਦੇ ਪਾਸੋਂ ਜੇ ਸਾਰੀ ਧਰਤੀ ਦੀ ਕਾਗਜ਼ ਬਣਾ ਦਈਏ, ਸੱਤਾਂ ਸਮੁੰਦਰਾਂ ਦੀ ਸ਼ਾਹੀ ਬਣਾ ਦਈਏ, ਪਰਵਰ ਨੂੰ ਲਿਖਾਰੀ ਬਣਾ ਦਈਏ, ਤਾਂ ਵੀ ਕੁਛ ਕਹੀ ਨਹੀਂ ਜਾ ਸਕਦੀ।
ਜਾ ਕਉ ਨਾਮ ਵਡਾਈ,
ਜਿਨ੍ਹਾਂ ਨੂੰ ਮਹਾਰਾਜ ਆਪ ਨੇ ਨਾਮ ਦੀ ਵਡਿਆਈ ਦੇ ਦਿੱਤੀ ਹੈ, ਉਹਨਾਂ ਦੀ ਕੋਈ ਕੀ ਮਹਿਮਾ ਕਹਿ ਸਕਦਾ ਹੈ।
ਲਾਲ ਅਮੂਲਾ ਲਾਲੋ।
ਹੇ ਮਹਾਰਾਜ, ਲਾਲ ਪਿਆਰੇ ਹੋ ਤੁਸੀਂ, ਫਿਰ ਅਮੋਲਕ ਹੋ ਲਾਲਾਂ ਨਾਲੋਂ ਵੀ, ਜਿਹੜੇ ਲਾਲ ਬੇਕੀਮਤੇ ਉਹਨਾਂ ਤੋਂ ਵੀ ਅਮੋਲਕ ਹੋ, ਲਾਲ ਪਿਆਰੇ ਹੋ, ਅਮੋਲਕ ਹੋ, ਕਿਤੋਂ ਮੁੱਲ ਨਹੀਂ ਮਿਲਦੇ ਸੱਚੇ ਪਾਤਸ਼ਾਹ। ਤੇ ਲਾਲੋ ਸੱਚੇ ਪਾਤਸ਼ਾਹ ਲਾਲਾਂ ਦੀ ਨਿਆਈ ਆਪਦੇ ਨਾਮ ਆਪਦੇ ਗੁਣ ਪ੍ਰਾਪਤੀ ਵਾਲੇ ਅਮੋਲਕ ਹੈ। ਉਹ ਤੇਰੇ ਲਾਲ ਹੇ ਪਿਆਰੇ ਸੰਤ ਹਨ, ਉਹ ਲਾਲ ਤੇਰੇ ਪਿਆਰੇ ਹਨ।
ਅਗਹਿ ਅਤੋਲਾ ਨਾਮੋ,
ਹੇ ਮਹਾਰਾਜ, ਜਿਹੜੇ ਗ੍ਰਹਿਣ ਕੀਤੇ ਜਾਂਦੇ ਤਪ ਕਰਕੇ ਕੋਈ ਚੀਜ਼ਾਂ ਮਿਲ ਜਾਂਦੀਆਂ, ਕੋਈ ਯੋਗ ਕਰਕੇ ਮਿਲ ਜਾਂਦੀਆਂ, ਕੋਈ ਜੱਗ ਕਰਕੇ ਮਿਲ ਜਾਂਦੀਆਂ, ਇਹਨਾਂ ਸਾਧਨਾ ਕਰਕੇ ਅਗਹਿ ਗ੍ਰਹਿਣ ਨਹੀਂ ਕੀਤਾ ਜਾ ਸਕਦਾ। ਅਗਹਿ
ਅਤੋਲਾ ਨਾਮੋ।
ਬੁੱਧੀ ਰੂਪੀ ਤੱਕੜੀ ਵਿੱਚ ਛਾਵੜਿਆਂ 'ਚ ਪਾ ਕੇ ਸ਼ਾਸਤਰ ਪ੍ਰਮਾਣ ਰੂਪੀ ਬੱਟੇ ਕਰਕੇ ਜੇ ਤੋਲਣਾ ਚਾਹੀਏ, ਤੋਲਿਆ ਨਹੀਂ ਜਾਂਦਾ। ਆਪਦਾ ਨਾਮ ਬੇਕੀਮਤਾ ਹੈ।
ਰਹਾਉ ਅਵਗਤ ਸਿਉ ਮਾਨਿਆ ਮਾਨੋ,
ਅਵਗਤ ਵਿਅਕਤੀ ਤੋਂ ਰਹਿਤ ਜੋ ਤੇਰਾ ਸਰੂਪ ਹੈ, ਆਕਾਰਾਂ ਤੋਂ ਰਹਿਤ ਨਿਰੰਕਾਰ ਸਰੂਪ ਜੋ ਹੈ ਆਪਕਾ, ਅਵਗਤ ਪ੍ਰਾਪਤ ਰੂਪ ਜੋ ਆਪਕਾ ਸਰੂਪ ਹੈ, ਅਵਗਤ ਗਿਆਨ ਸਰੂਪ ਜੋ ਆਪਕਾ ਹੈ, ਉਹਦੇ ਨਾਲ ਸਾਡਾ ਮਨ ਮੰਨ ਗਿਆ ਹੈ।
ਗੁਰਮੁਖ ਤਤ ਗਿਆਨੋ।
ਇਉਂ ਗੁਰਮੁਖਾਂ ਨੂੰ ਤਤ ਸਰੂਪ ਦਾ, ਵਾਸਤਵ ਸਰੂਪ ਦਾ ਗਿਆਨ ਹੋ ਗਿਆ ਹੈ। ਅਸਲੀ ਗਿਆਨ ਦੀ ਪ੍ਰਾਪਤੀ ਹੋਈ ਗੁਰਮੁਖਾਂ ਨੂੰ ਸਰੂਪ ਦੇ ਅਪਰੋਖ ਗਿਆਨ ਦੀ।
ਪੇਖਤ ਸਗਲ ਧਿਆਨੋ,
ਉਹ ਤਾਂ ਜੋ ਵੇਖਦੇ ਆ ਸਾਰੇ ਤੇਰੇ ਧਿਆਨ 'ਚ ਹੀ ਜੁੜੇ ਹੋਏ ਹੈ, ਜਿੱਥੇ ਜਿੱਥੇ ਵੇਖਦੇ ਤੈਨੂੰ ਹੀ ਵੇਖਦੇ ਆ, ਐਸਾ ਧਿਆਨ ਉਹਨਾਂ ਦਾ ਪੱਕਾ ਹੋਇਆ ਮਹਾਰਾਜ।
ਤਜਿਓ ਮਨ ਤੇ ਅਭਿਮਾਨੋ।
ਜਿਵੇਂ ਨਾਮਦੇਵ ਜੀ ਨੇ ਇੱਕ ਵਾਰੀ ਪ੍ਰਸਾਦਾ ਇਹ ਪਕਾਉਂਦੇ ਸਨ, ਕੂਕਰ ਲੈ ਕੇ ਪ੍ਰਸਾਦਾ ਇਹਨਾਂ ਦਾ ਭੱਜ ਗਿਆ। ਇਹਨਾਂ ਦੇ ਅੰਦਰ ਐਸੀ ਜੋਤ ਦਾ ਪ੍ਰਕਾਸ਼ ਸੀ ਭਗਤ ਨਾਮਦੇਵ ਦੇ ਅੰਦਰ, ਮਗਰ ਕੁੱਜਾ ਲੈ ਕੇ ਚਾਰ ਕੋਹ ਭੱਜੇ ਗਏ। ਜੋ ਭੱਜੇ ਗਏ ਉੱਥੇ ਅੰਤਰਯਾਮੀ ਪ੍ਰਗਟ ਹੋ ਗਏ। ਕਹਿੰਦੇ ਨਾਮਦੇਵ ਬੜੀ ਸਾਨੂੰ ਸ਼ਰਮ ਆਉਂਦੀ, ਤੂੰ ਕੁੱਤਿਆਂ 'ਚ ਵੀ ਸਾਨੂੰ ਜਾਣਦਾ ਹੈ। ਕਹਿਣ ਲੱਗੇ ਮਹਾਰਾਜ ਕੁੱਤਾ ਹੁੰਦਾ ਤੂੰ ਕਿਵੇਂ ਪ੍ਰਗਟ ਹੋ ਜਾਂਦਾ? ਇਹ ਚੋਪੜੀ ਖਾਓ ਰੁੱਖੀ ਨਾ ਖਾਓ, ਮੈਂ ਹੀ ਚੋਪੜੀ ਖਾਨਾ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨਾਂ ਪਿਆਰਿਆਂ ਦਾ ਅਚਰਜ ਹੀ ਹੈ ਪਿਆਰ ਜੋ ਉਸ ਰੰਗ ਵਿੱਚ ਰੰਗੇ ਹੋਏ ਹੈ। ਇਵੇਂ ਭਗਤ ਕਬੀਰ ਜੀ ਬੈਠੇ ਸਨ ਇੱਕ ਦਿਨ, ਬੈਠਿਆਂ ਦੇ ਪਾਸ ਕੁੱਤਾ ਆ ਗਿਆ ਤੇ ਉਹਨੂੰ ਕੁੱਤੇ ਆਉਂਦੇ ਨੂੰ ਧਿਆਨ 'ਚ ਬੈਠੇ ਹੋਏ ਵੇਖ ਕੇ ਕਹਿੰਦੇ ਐ, ਆ ਵੀ ਸੁਰਹ ਜੈਸੀ ਤੇਰੀ ਚਾਲ, ਤੇਰੀ ਦੇਵਤਿਆਂ ਸੁਰੇ ਗਊ ਵਰਗੀ ਤੇਰੀ ਚਾਲ ਹੈ, ਤੇਰੀ ਪੂੰਛ ਉੱਪਰ ਚਮਕ ਬਾਲ, ਤੇਰੀ ਪੂੰਛ ਤੇ ਬੜੇ ਸੋਹਣੇ ਬਾਲ ਚਮਕਦੇ ਹੈ। ਇਸੇ ਘਰ ਮੈਂ ਇਸੇ ਢੂੰਡ ਖਾ ਹੈ, ਇਹ ਘਰ ਵਿੱਚ ਜਿਹੜਾ ਹੈ ਉਹ ਭਾਲ ਕੇ ਖਾ ਲੈ। ਅਵਰ ਕਿਸੇ ਕੇ ਮਤ ਹੀ ਜਾ ਹੈ। ਇਉਂ ਜਦੋਂ ਕਿਹਾ ਕੁੱਤੇ ਨੂੰ ਆਦਰ ਦਿੱਤਾ, ਕੁੱਤਾ ਅੰਦਰ ਆ ਗਿਆ ਤੇ ਉਸ ਵੇਲੇ ਚੱਕੀ ਚੱਟਣ ਲੱਗ ਗਿਆ। ਕਬੀਰ ਸਾਹਿਬ ਕਹਿੰਦੇ ਚਾਕੀ ਚਾਟੇ ਚੂਨ ਖਾ ਹੈ, ਇਹ ਚੱਕੀ ਕਿਉਂ ਚੜਨਾ, ਦੇਖ ਤੌਲੇ 'ਚ ਪਿਆ ਹੈ, ਇਹ ਚੂਨ ਆਟਾ ਖਾ ਲੈ। ਤੇ ਫਿਰ ਚਾਕੀ ਕਾ ਚੀਥੜਾ ਕਹਾਂ, ਫਿਰ ਪਰੋਲਾ ਲੈ ਕੇ ਕੁੱਤਾ ਤੁਰ ਚੱਲਿਆ। ਉਹ ਛਡਾਉਂਦੇ ਕਹਿੰਦੇ ਚਾਕੀ ਕਾ ਚੀਥੜਾ ਕਹਾਂ ਲੈ ਜਾਏ, ਚੱਕੀ ਦਾ ਪਰੋਲਾ ਕਿੱਧਰ ਲਈ ਜਾਣਾ ਹੈ। ਫਿਰ ਉਹ ਕੁੱਤੇ ਛਡਾਇਆ, ਛਿੱਕੇ ਵੱਲ ਨਿਗਾਹ ਕੀਤੀ, ਕਹਿੰਦੇ ਛਿੱਕੇ ਪਰ ਤੇਰੀ ਬਹੁਤ ਡੀਠ, ਇਹ ਛਿੱਕੇ ਤੇ ਰੋਟੀਆਂ ਦੇ ਲਾਲਚ ਵਿੱਚ ਤੇਰੀ ਬੜੀ ਨਿਗਾਹ ਲੱਗੀ ਹੈ। ਮਤ ਲੱਕੜੀ ਸੋਟਾ ਤੇਰੀ ਪਵੇ ਪੀਠ, ਅਣਘੜਤ ਲੱਕੜੀ ਤੇ ਸੋਟਾ ਘੜਿਆ ਤੇਰੀ ਕੰਡ 'ਚ ਨਾ ਮਾਰੇ ਕੋਈ। ਤੌਲੇ 'ਚੋਂ ਰੱਜ ਕੇ ਕੁੱਤੇ ਨੇ ਖਾ ਲਿਆ ਜਦੋਂ ਆਟਾ, ਉਦੋਂ ਕਹਿੰਦੇ ਕਹੇ ਕਬੀਰ ਭੋਗ ਭਲੇ ਕੀਨ, ਮਤ ਕੋ ਮਾਰਾ ਈਟ ਢੇਮ। ਕਹਿੰਦੇ ਚੰਗੇ ਤਾਂ ਪਦਾਰਥ ਹੁਣ ਖਾ ਪੀ ਲਏ ਹੈ, ਹੁਣ ਠਾਕੁਰ ਜੀ ਜਰਾ ਚਲੇ ਜਾਓ, ਕੋਈ ਕਮਾਲਾ ਕਮਾਲੀ ਆਦਿ ਆ ਗਿਆ ਇੱਟ ਬਾਹਣ ਦੀ ਅਤੇ ਢੀਮ ਬਾਹਣ ਦੀ ਤੇ ਇੱਟ ਪੱਕੀ ਕੋਈ ਮਾਰ ਕੇ ਤੇਰਾ ਚੂਕਣਾ ਨਾ ਤੋੜ ਦੇਵੇ। ਇਹ ਸੀ ਉਹਨਾਂ ਦੀ ਦ੍ਰਿਸ਼ਟੀ। ਇਸ ਦ੍ਰਿਸ਼ਟੀ ਦੇ ਵਿੱਚ ਸਾਧ ਸੰਗਤ ਜੀ ਕੋਈ ਐਵੇਂ ਇੰਨੀਆਂ ਦ੍ਰਿਸ਼ਟੀਆਂ ਕਰੇ ਕਦੇ ਬਣਾ ਸਕਦਾ। ਇਹ ਹੈ ਭਗਤਾਂ ਦੀ ਦ੍ਰਿਸ਼ਟੀ। ਇਸੇ ਪ੍ਰਕਾਰ ਇਹਦੇ 'ਚੋਂ ਗਿਆਨ ਦੇ ਬਚਨ ਵੀ ਕਹੇ ਹਨ, ਦੇਵਤਿਆਂ ਵਰਗੀ ਤੇਰੀ ਚਾਲ ਹੈ ਤੇ ਇਸ ਪ੍ਰਕਾਰ ਵੀ ਸਵਰਗ ਦੇ ਅੰਦਰ ਤੂੰ ਨਿਗਾਹ ਕੀ ਕਰਦਾ, ਮਾਇਆ ਰੂਪੀ ਚੱਕੀ ਕੀ ਚੱਟਦਾ ਹੈ, ਪਰਮੇਸ਼ਰ ਦਾ ਚੀਨਾ ਰੂਪੀ ਚੂਨਾ ਖਾ। ਇਸ ਪ੍ਰਕਾਰ ਦੇ ਵਿਚਾਰ ਵੀ ਹਨ ਇਹਦੇ ਵਿੱਚ। ਹਾਂਜੀ,
ਪੇਖਤ ਸਗਲ ਧਿਆਨੋ,
ਉਹ ਵੇਖਦੇ ਆ ਸਾਰਿਆਂ 'ਚ ਧਿਆਨ ਜੁੜਿਆ ਹੋਇਆ, ਸਾਰਿਆਂ 'ਚ ਵਾਹਿਗੁਰੂ ਦੀ ਜੋਤ ਨੂੰ ਵੇਖਦੇ ਹਨ।
ਤਜਿਓ ਮਨ ਤੇ ਅਭਿਮਾਨੋ।
ਉਹਨਾਂ ਦੇ ਮਨ 'ਚ ਵੀ ਮੈਂ ਚੰਗਾ ਭਗਤ ਹਾਂ, ਮੈਂ ਚੰਗੀ ਕਮਾਈ ਵਾਲਾ ਗਿਆਨੀ ਹਾਂ ਜਾਂ ਸਾਧ ਹਾਂ, ਇਹ ਮਨ 'ਚ ਨਹੀਂ ਹੰਕਾਰ ਉਹਨਾਂ ਦੇ, ਇਹ ਛੱਡ ਦਿੱਤਾ ਹੈ ਉਹਨਾਂ ਨੇ।
ਨਿਹਚਲ ਤਿਨ ਕਾ ਠਾਣਾ,
ਉਹਨਾਂ ਨੂੰ ਸਾਧ ਸੰਗਤ ਜੀ ਅਚਲ ਸਰੂਪ ਦਾ ਠਾਣਾ ਟਿਕਾਣਾ, ਤੁਰੀਆ ਪਦ ਰੂਪ ਠਾਣਾ ਸੱਚਖੰਡ ਰੂਪ, ਉੱਥੇ ਉਹਨਾਂ ਨੇ ਠਾਣਾ ਪਾ ਲਿਆ, ਇਸ ਦੀ ਥਾਂ ਪਾ ਲਿਆ ਹੈ। ਅਚਲ ਸਰੂਪ ਵਿੱਚ ਉਹਨਾਂ ਨੇ ਆਪਣਾ ਸਥਾਨ ਪਾ ਲਿਆ ਹੈ, ਤੁਰੀਆ ਪਦ ਵਿੱਚ ਜਾਂ ਸਤ ਸਰੂਪ ਵਿੱਚ ਇਹ ਅਚਲ ਠਾਣਾ ਟਿਕਾਣਾ ਹੈ ਉਹਨਾਂ ਦਾ।
ਗੁਰ ਤੇ ਮਹਿਲ ਪਛਾਣਾ।
ਗੁਰਾਂ ਦੁਆਰਾ ਮਹੱਲ ਸੱਚ ਸਰੂਪ ਨੂੰ ਪਛਾਣ ਲਿਆ ਹੈ ਉਹਨਾਂ ਪਿਆਰਿਆਂ ਨੇ।
ਅਨ ਦਿਨ ਗੁਰ ਮਿਲ ਜਾਗੇ,
ਉਹ ਤਾਂ ਰਾਤ ਨੇ ਇਹੀ ਜਿਹੀ ਰਿਵ ਲੱਗੀ ਹੈ, ਸਤਿਗੁਰਾਂ ਨਾਲ ਮਿਲ ਕੇ ਗਿਆਨ ਵਾਸਤੇ ਜਾਗ ਪਏ ਹਨ।
ਵੇਖੋ ਅੱਲਾ ਨਹੀਂ ਗੁਰੂ ਸਾਹਿਬ ਕੋਈ ਰੱਖਦੇ, ਹੁਣ ਸਾਡੇ ਧਾਰਨ ਚ ਕਚਿਆਈ ਹੈ, ਨਹੀਂ ਧਾਰ ਸਕਦੇ।
ਹਰ ਕੀ ਸੇਵਾ ਲਾਗੇ,
ਉਹ ਅਕਾਲ ਪੁਰਖ ਵਾਹਿਗੁਰੂ ਦੀ ਸੇਵਾ 'ਚ ਲੱਗੇ ਰਹਿੰਦੇ ਹਨ ਹਰ ਵਕਤ।
ਪੂਰਨ ਤ੍ਰਿਪਤ ਅਘਾਏ।
ਉਹ ਆਤਮ ਤ੍ਰਿਪਤੀ ਕਰਕੇ ਪੂਰਨ ਰੱਜ ਗਏ ਹਨ। ਇਸ ਲੋਕ ਦੇ ਪਦਾਰਥਾਂ ਵੱਲੋਂ ਵੀ, ਸਵਰਗ ਆਦਿਕਾਂ ਦੇ ਸੁੱਖਾਂ ਵੱਲੋਂ ਵੀ ਰੱਜ ਗਏ ਹਨ, ਆਤਮ ਤ੍ਰਿਪਤੀ ਕਰਕੇ ਰੱਜ ਗਏ ਹਨ।
ਸਹਿਜ ਸਮਾਧ ਸੁਭਾਏ।
ਉਹਨਾਂ ਦੀ ਸਹਿਜੇ ਹੀ ਸਮਾਧੀ ਲੱਗੀ ਰਹਿੰਦੀ ਹੈ। ਸੋ ਸਰੂਪ ਪ੍ਰਕਾਸ਼ ਆਇਆ ਹੈ, ਸਹਿ ਸਮਾਧ ਆਨੰਦ ਸੁਖ ਪੂਰੈ ਗੁਰਦੀਨ। ਜੇ ਹਲ ਵਾਹੁੰਦੇ ਤਾਂ ਵੀ ਸਮਾਧੀ ਹੈ, ਜੇ ਦੁਕਾਨ ਕਰਦੇ ਤਾਂ ਵੀ ਸਮਾਧੀ ਹੈ, ਜੇ ਝਾੜੂ ਦਿੰਦੇ ਤਾਂ ਵੀ ਸਮਾਧੀ ਹੈ, ਜੇ ਲੰਗਰ ਪਕਾਉਂਦੇ ਤਾਂ ਵੀ ਸਮਾਧੀ ਹੈ। ਇਹ ਸਹਿ ਸਮਾਧ ਸੁਤੇ ਲਿਵ ਲੱਗੀ ਰਹਿਣੀ। ਚਿੱਤ ਜਿਹੜਾ ਇਕਾਗਰ ਹੋਣਾ, ਮਹਾਰਾਜ ਨੇ ਬਚਨ ਕੀਤੇ ਹੈ ਕਿ 100 ਗੁਣ ਸਮਾਧ ਆਉਂਦੀ ਹੈ, ਇਸ ਦੇ ਚਿੱਤ ਹੋਣੇ ਕਰਕੇ 100 ਗੁਣੀ ਸਮਾਧੀ ਹੈ ਉਹਨਾਂ ਦੀ। ਇਉਂ ਸਹਿ ਸਰੂਪ 'ਚ ਸਮਾਧੀ ਲੱਗੀ ਹੋਈ ਹੈ, ਸੋ ਸਰੂਪ ਸੁਭਾਵ ਕੀ ਪ੍ਰਕਾਸ਼ ਆਇਆ ਹੈ।
ਹਰ ਭੰਡਾਰ ਹਾਥ ਆਇਆ,
ਹਰੀ ਰੂਪੀ ਭੰਡਾਰਾ ਉਸ ਦੀ ਭਗਤੀ ਦਾ ਉਹਨਾਂ ਦੇ ਮਨ ਰੂਪੀ ਹੱਥ 'ਚ ਆ ਗਿਆ, ਪ੍ਰਾਪਤ ਹੋ ਗਿਆ ਹੈ।
ਨਾਨਕ ਗੁਰ ਤੇ ਪਾਇਆ।
ਇਹ ਭਾਈ ਹੰਕਾਰ ਨਹੀਂ ਕਰਦੇ ਵੀ ਸਾਨੂੰ ਇਹ ਮਿਲ ਗਿਆ ਖਜ਼ਾਨਾ, ਆਪ ਅਸੀਂ ਕੱਢਿਆ ਹੈ। ਨਹੀਂ, ਉਹ ਕਹਿੰਦੇ ਗੁਰੂ ਨਾਨਕ ਸਾਹਿਬ ਤੋਂ ਇਹ ਦਾਤ ਨੂੰ ਪਾਇਆ ਹੈ। ਧੰਨ ਉਹ ਪੁਰਖ ਹੈ ਸਾਧ ਸੰਗਤ ਜੀ, ਜਿਹਨੂੰ ਇਹੋ ਜਿਹਾ ਪਿਆਰ ਸਤਿਗੁਰੂ ਜੀ ਨੂੰ ਬਖਸ਼ਿਆ ਹੈ।
ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ।
ਨਾਨਕ ਗੁਰ ਤੇ ਪਾਇਆ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।